ਪੱਕਾ ਬਣਾਇਆ ਵੀ ਭੱਜ ਭੁੱਜ ਨਾ ਜਾਣ। ਕੁਝ ਫੋਟੋਗ੍ਰਾਫੀ ਹਾਂ, ਫੋਟੋਗ੍ਰਾਫੀ।
ਉਸ ਕਮਰੇ ਦੀ ਫੋਟੋਗ੍ਰਾਫੀ ਕਰਾ ਲੈਣੀ ਚਾਹੀਦੀ ਹੈ।
ਸਾਰਾ ਕਰਨਾ ਚਾਹੀਦਾ।
ਸਰ, ਇੰਨੀਆਂ ਸਿਰਿੰਜਸ ਕਿਸ ਪਰਪਸ ਲਈ ਲੱਗੀਆਂ?
ਇਹ ਵੀ ਹੈ ਜਿਹਦੇ ਵਿੱਚ ਉਹ ਸਾਰੇ ਉੱਪਰ ਲਿਖਦੇ ਨੇ।
ਸਿਰਿੰਜਸ ਤੇ ਕੌਂਡਮ ਨੇ, ਦੋ ਹੀ ਚੀਜ਼ਾਂ ਇੱਥੇ ਦੇਖੀ।
ਇਹ ਜਿਹੜੇ ਸਾਡੇ
ਇਹ ਰਿਕਾਰਡ ਨਹੀਂ ਹੁੰਦੇ
ਕੈਮਰੇ ਦੇ ਡੀਵੀਆਰ ਤਾਂ ਹੁੰਦੇ ਹੀ ਆ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਕਾਰਵਾਈ ਚੱਲ ਰਹੀ ਹੈ, ਉਹਦੇ ਤਹਿਤ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਅੱਜ ਡੀਐਸਪੀ ਸ਼ਾਹਕੋਟ ਓਂਕਾਰ ਸਿੰਘ ਬਰਾੜ, ਉਹਨਾਂ ਦੀ ਸਾਰੀ ਟੀਮ ਔਰ ਹੈਲਥ ਡਿਪਾਰਟਮੈਂਟ ਦੀ ਟੀਮ ਔਰ ਡਰੱਗ ਇੰਸਪੈਕਟਰ ਔਰ ਤਹਿਸੀਲਦਾਰ ਸ਼ਾਹਕੋਟ ਨੂੰ ਨਾਲ ਲੈ ਕੇ ਜਿਹੜੇ ਗੈਰ ਕਾਨੂੰਨੀ ਡੀ ਐਡਿਕਸ਼ਨ ਸੈਂਟਰ ਜਿਹੜੇ ਸ਼ਾਹਕੋਟ ਦੇ ਵਿੱਚ ਚੱਲ ਰਹੇ ਸੀਗੇ, ਉਹਨਾਂ ਦੀ ਚੈਕਿੰਗ ਕੀਤੀ ਗਈ। ਚੈਕਿੰਗ ਦੇ ਦਰਮਿਆਨ ਇੱਕ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ, ਜਿਹੜੀ ਢੰਡੋਵਾਲ ਵਿਖੇ ਇੱਕ ਡੀ ਐਡਿਕਸ਼ਨ ਸੈਂਟਰ ਜਿਹੜੀ ਹੈ ਉਹ ਗੈਰ ਕਾਨੂੰਨੀ ਚਲਾ ਰਹੀ ਸੀਗੀ, ਉਹਦੇ ਵਿੱਚ ਸੰਤਾਲੀ ਜਿਹੜੇ ਨੌਜਵਾਨ ਸੀਗੇ, ਉਹ ਉਹਨਾਂ ਨੇ ਉੱਥੇ ਕੈਦ ਕਰਕੇ ਰੱਖੇ ਹੋਏ ਸੀਗੇ, ਉਹਨਾਂ ਨੂੰ ਆਜ਼ਾਦ ਕਰਵਾਇਆ ਗਿਆ। ਔਰ ਇਸ ਤੋਂ ਇਲਾਵਾ ਟਰਨਿੰਗ ਪੁਆਇੰਟ ਨਾਮ ਦੇ ਹੇਠ ਇੱਕ ਸੰਸਥਾ ਜਿਹੜੀ ਹੈਗੀ ਆ, ਉਹ ਪਿੰਡ ਬਾਜਵਾ ਕਲਾਂ ਵਿਖੇ ਚੱਲ ਰਹੀ ਸੀਗੀ, ਉਹਦੇ ਵਿੱਚ ਛੱਬੀ ਜਿਹੜੇ ਨੌਜਵਾਨ ਸੀਗੇ, ਉਹਨਾਂ ਨੂੰ ਉਨੱਤੀ ਨੌਜਵਾਨ ਜਿਹੜੇ ਸੀਗੇ ਉਹ ਗੈਰ ਕਾਨੂੰਨੀ ਉੱਥੇ ਹਿਰਾਸਤ ਵਿੱਚ ਰੱਖੇ ਹੋਏ ਸੀਗੇ ਇਲਾਜ ਦੇ ਨਾਮ ਥੱਲੇ, ਉਹਨਾਂ ਨੂੰ ਫ੍ਰੀ ਕਰਾਇਆ ਗਿਆ ਹੈਗਾ। ਇਸ ਤਰ੍ਹਾਂ ਸੰਤਾਲੀ ਜ- ਅਹ, ਫੋ- ਅਹ, ਛਿਆਸੀ ਅਹ, ਜਿਹੜੇ ਹੈਗੇ ਆ ਨੌਜਵਾਨ ਆ, ਉਹਨਾਂ ਨੂੰ ਅੱਜ ਇਹਨਾਂ ਦੀ ਟੀਮ ਨੇ ਆਜ਼ਾਦ ਕਰਾਇਆ ਹੈਗਾ। ਔਰ ਇਹਨਾਂ ਦੇ ਖਿਲਾਫ ਜੋ ਵੱਖ-ਵੱਖ ਧਾਰਾਵਾਂ ਦੇ ਤਹਿਤ ਅਸੀਂ ਕਾਨੂੰਨੀ ਕਾਰਵਾਈ ਜਿਹੜੇ ਉਹਨਾਂ ਦੇ ਮਾਲਕ ਹੈਗੇ ਆ ਬਿਲਡਿੰਗ ਦੇ ਔਰ ਜਿਹੜੇ ਉੱਥੇ ਚਲਾ ਰਹੇ ਸੀਗੇ ਸਾਰਾ ਰੈਕਟ, ਉਹਨਾਂ ਦੇ ਖਿਲਾਫ ਅਸੀਂ ਕਰ ਰਹੇ ਹਾਂ। ਉਸ ਤੋਂ ਇਲਾਵਾ ਧੂਰਕੋਟ ਮਹੱਲੇ ਵਿਖੇ ਵੀ ਇੱਕ ਸੈਂਟਰ ਜਿਹੜਾ ਏਡੈਂਟ ਨਾਮ ਦੇ ਨਾਲ ਹੈਗਾ, ਉਹਨੂੰ ਵੀ ਚੈੱਕ ਕੀਤਾ ਗਿਆ ਹੈਗਾ। ਉਹਦੇ ਵਿੱਚ ਵੀ ਕੁਝ ਜਿਹੜੀਆਂ ਹੈਗੀਆਂ ਅਹ, ਗੈਰ ਕਾਨੂੰਨੀ ਕੋਈ ਅਮ, ਗੱਲ ਸਾਹਮਣੇ ਆਈ ਹੈਗੀ ਹੈ, ਉਹਦੇ ਤਹਿਤ ਵੀ ਮਾਨਯੋਗ ਡੀਜੀਪੀ ਡੀਸੀ ਸਾਹਿਬ ਨੂੰ ਲਿਖ ਕੇ ਭੇਜਿਆ ਜਾ ਰਿਹਾ ਹੈ। ਸੋ ਇਹ ਜਿਹੜਾ ਸਾਰਾ ਅੱਜ ਗੈਰ ਕਾਨੂੰਨੀ ਡੀ ਐਡਿਕਸ਼ਨ ਸੈਂਟਰ ਦੇ ਨਾਂ ਥੱਲੇ ਧੰਦਾ ਚੱਲ ਰਿਹਾ ਸੀਗਾ, ਉਹ ਇਹਨਾਂ ਸਾਰਿਆਂ ਨੂੰ ਅਹ, ਅਸੀਂ ਜਿਹੜੇ ਨੌਜਵਾਨ ਹੈ ਉਹਨਾਂ ਨੂੰ ਆਜ਼ਾਦ ਕਰਾਇਆ ਤੇ ਇਹਨਾਂ ਦੇ ਖਿਲਾਫ ਜਿਹੜੇ ਬੰਦੇ ਇਹਨਾਂ ਨੇ ਰੱਖਿਆ ਹੋਇਆ ਸੀਗਾ ਗੈਰ ਕਾਨੂੰਨੀ ਹਿਰਾਸਤ ਵਿੱਚ, ਉਹਨਾਂ ਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ। ਤੇ ਉਹਨਾਂ ਨੂੰ ਜਿਹੜੇ ਲੜਕੇ ਹੈਗੇ ਆ, ਉਹਨਾਂ ਸਾਰਿਆਂ ਨੂੰ ਅਸੀਂ ਪਿੰਮਸ ਵਿੱਚ ਔਰ ਸਿਵਲ ਹਸਪੀਟਲ ਜਲੰਧਰ ਵਿਖੇ ਲੈ ਕੇ ਜਾ ਰਹੇ ਹਾਂ ਉਹਨਾਂ ਦੀ ਫਰਦਰ ਟ੍ਰੀਟਮੈਂਟ ਵਾਸਤੇ। Thank you.